ਖਾਕੀ ਕੱਚੇ ਵਾਲਾ ਰੇਡ ਤੇ ਵੇਖੋ, ਤਲਵੰਡੀ ਦੇ ਸਟਾਪਰ ਵੀ ਬਹੁਤ, ਵੇਖੋ ਵੇਖੋ ਕੀ ਬਣਦਾ ਬਈ, ਦੇਖੋ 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 ਦੇਖੋ। ਲੈ ਵੀ ਜੁੜ ਗਿਆ ਤਲਵੰਡੀ ਵਾਲੇ ਮੁੰਡੇ ਨਾਲ ਕਾਲੇ ਕੱਚੇ ਵਾਲੇ ਨਾਲ। ਵੇਖੋ ਵੇਖੋ ਕੀ ਬਣਦਾ, ਦੇਖੋ ਦੇਖੋ ਸਾਡੇ ਸਾਹਿਬ ਨਾਲ ਵੇਖੋ, ਬਰਾੜ ਸਾਹਿਬ ਸਾਡੇ ਮੀਂਹ ਬਣਾ ਰਿਹਾ ਜੀ। ਬਰਾੜ ਸਾਹਿਬ ਪੈਸਾ ਸਿੰਘ ਜੀ ਬਰਾੜ ਮੈਂਬਰ ਪੰਚਾਇਤ ਚੂੜਚਾ ਚੱਲਿਆ ਵੀ ਨਿਹੰਗ ਫੇਰ ਤਲਵੰਡੀ ਭਾਈ ਦਾ ਰੇਡ ਤੇ ਨਿਹੰਗ।
ਹੈਲੋ ਪਾਣੀ ਮਾਸਟਰ, ਤੂੰ ਉਧਰਲੀ ਸਾਈਡ ਚੱਲ ਯਾਰ, ਪਰਲੀ ਸਾਈਡ ਚੱਲ।
ਇਹ ਬਹੁਤ ਸੋਹਣੀ ਰੇਡ ਆ ਇਹਦੀ, ਬਹੁਤ ਹੀ ਸੋਹਣਾ ਰੇਡਰ ਆ। ਉਧਰ ਸਟਾਪਰ ਵੀ ਚੰਗੇ ਆ ਪੜਾਣੇ ਦੇ। ਵੇਖੋ ਦੇਖੋ, ਲੈ ਵੀ ਜੁੜ ਕੇ ਹੱਥ ਕਾਲੇ ਕੱਚਿਆਂ ਲਈ ਬਈ ਪੈਣ ਨਿਹੰਗ ਦਾ ਤਲਵੰਡੀ ਭਾਈ ਦੇ ਰੇਡਰ ਦਾ। ਚੱਲਿਆ ਵੀ ਫੇਰ ਪੜਾਣੇ ਦਾ ਰੇਡਰ ਰੇਡ ਤੇ, ਪੜਾਣੇ ਦਾ ਰੇਡਰ ਰੇਡ ਤੇ। ਦੇਖੋ ਦੇਖੋ, ਲੈ ਵੀ ਜੁੜ ਗਿਆ ਕਾਲੇ ਕੱਚੇ ਦਾ। ਵੇਖੋ, ਲੈ ਵੇਖੋ ਵੀ ਕੀ ਬਣਦਾ ਹੁਣ। ਨਹੀਂ ਬਈ ਪੈਰ ਤਲਵੰਡੀ ਦੇ ਹੱਕ। ਲੈ ਬਈ ਚੱਲਿਆ ਤਲਵੰਡੀ ਭਾਈ ਦਾ ਨਿਹੰਗ ਰੇਡ ਤੇ, ਤਲਵੰਡੀ ਭਾਈ ਦਾ ਨਿਹੰਗ ਰੇਡ ਤੇ। ਵੇਖੋ ਬਹੁਤ ਸੋਹਣਾ, ਬਹੁਤ ਤਗੜਾ ਤੇ ਬਹੁਤ ਸੋਹਣਾ। ਲੈ ਵੀ ਜੁੜ ਗਏ ਹੱਥ ਕਾਲੇ ਕੱਚੇ ਭਰਾਣੇ ਸਟਾਪਰ ਨਾਲ। ਵੇਖੋ ਬਹੁਤ ਸੋਹਣਾ, ਵੇਖ ਕੇ ਖਿੱਚੀ ਫਿਰਦਾ, ਮਾਰੀ ਕੈਂਚੀ ਕਰਦਾ ਇਕੱਠਾ, ਬਹੁਤ ਸੋਹਣਾ ਵੇ ਪੈਰ ਭਰਾਣੇ ਦੇ ਹੱਥ, ਬਹੁਤ ਸੋਹਣਾ ਪੈਰ ਲੈ ਲਈ ਤੇ ਬਰਾੜ ਸਾਹਿਬ ਨੇ ਮੂੰਹ ਭਰਾਤਾ ਨੋਟਾਂ ਦਾ। ਲੈ ਵੀ ਚੱਲਿਆ ਵੀ ਮੱਥਾ ਟੇਕ ਕੇ ਭਰਾਣੇ ਦਾ ਰੇਡ ਤੇ। ਉਹ ਤਲਵੰਡੀ ਭਾਈ ਦੇ ਸਟਾਪਰ ਵੀ ਬਹੁਤ ਸੋਹਣੀ ਸਟਾਪ ਕਰ ਰਿਹਾ ਜੀ, ਬਹੁਤ ਸੋਹਣੇ ਰੇਡਰ ਆ, ਬਹੁਤ ਸੋਹਣੇ ਸਟਾਪਰ ਇਹਨਾਂ ਦੇ ਤਲਵੰਡੀ ਭਾਈ ਦੇ ਵੀ। ਲੈ ਵੀ ਦੇਖੋ ਵੇਖੋ ਵੇਖੋ ਦੇਖੋ, ਬਹੁਤ ਸੋਹਣਾ। ਲੈ ਵੀ ਜੁੜ ਕੇ ਹੱਥ ਤਲਵੰਡੀ ਭਾਈ ਦੇ ਮੁੰਡੇ ਨਾਲ ਟਿਕਾਣੇ। ਨਹੀਂ ਬਈ ਪੈਨ ਭਰਾਣੇ ਦੇ ਹੱਕ, ਰੇਡਰ ਦੇ ਹੱਕ। ਚੱਲਿਆ ਵੀ ਨਿਹੰਗ ਤਲਵੰਡੀ ਭਾਈ ਦਾ ਨਿਹੰਗ ਚੱਲਿਆ ਵੀ ਰੇਡ ਤੇ, ਤਲਵੰਡੀ ਭਾਈ ਦਾ ਨਿਹੰਗ ਚੱਲਿਆ ਵੀ ਰੇਡ ਤੇ। ਵੇਖੋ ਪੁਰਾਣੇ ਦੇ ਸਟਾਫ ਵੀ ਬਹੁਤ ਵਧੀਆ ਸਟਾਫ ਆ ਇਹਨਾਂ ਦੀ, ਬਹੁਤ ਜੋਸ਼ ਫੁਰਤੀਲੇ ਨੌਜਵਾਨ ਆ। ਅੱਗੇ ਕਈਆਂ ਟੀਮਾਂ ਜਿੱਤ ਕੇ। ਲੈ ਵੀ ਫੇਰ ਲਾਤੀ ਕੈਂਚੀ। ਦੇਖੋ ਦੇਖੋ, ਨਹੀਂ ਵੇਖੋ ਵੀ ਕਿੱਥੋਂ ਨਿਕਲਿਆ, ਵੇਖਿਆ ਵੇ ਨਿਹੰਗ। ਵੇਖੋ ਵੇਖੋ, ਬਹੁਤ ਸੋਹਣਾ ਵੀ ਨਿਹੰਗ ਦੇ ਤਲਵੰਡੀ ਦਾ ਕਿ ਬਹੁਤ ਵੀ 10 ਰੁਪਏ ਸਰਦਾਰ ਮਾਨ ਸਿੰਘ ਜੀ ਫੌਜੀ ਸਾਹਿਬ ਤੋਂ, ਜੋ ਬਾਬੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਦੇ ਰਹੇ ਜੀ ਨਿਹੰਗ ਨੂੰ, ਤਲਵੰਡੀ ਭਾਈ ਦੇ ਰੇਡਰ ਨੂੰ। ਅਸੀਂ ਟੂਰਨਾਮੈਂਟ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਆ ਫੜ ਲਓ ਜੀ। ਨਿਹੰਗ ਨੂੰ ਸਾਡੇ ਸਰਦਾਰ ਮਾਨ ਸਿੰਘ ਜੀ 10 ਰੁਪਏ ਨਾਮ ਦੇ ਰਹੇ ਸੀ ਸਾਨੂੰ। ਲੈ ਵੀ ਚੱਲਿਆ ਫੇਰ ਰੇਡਰ ਭੜਾਣੇ ਦਾ ਰੇਡਰ, ਰੇਡਰ ਵੀ ਜੁੜ ਕੇ ਹੱਥ ਗਿਆਨੀ ਨਾਲ ਤਲਵੰਡੀ ਵਾਲੇ ਨਾਲ ਕਰਾਂਗੇ। ਨਹੀਂ ਨਹੀਂ, ਉਹਦਾ ਹੱਥ ਪਿੱਛੇ ਮਿਲਾਂਗੇ ਫੇਰ। ਬਹੁਤ ਸੋਹਣਾ ਪੈਰ ਲੈ ਕੇ ਵਾਪਸ। ਲੈ ਵੀ ਆ ਚੱਲਿਆ ਰੇਡਰ ਨਿਹੰਗ ਤਲਵੰਡੀ ਭਾਈ ਦਾ। ਨਾ ਤਾਂ ਕੋਈ ਹੋਰ ਹੋਣਾ, ਚੂੜਾ ਤਾਂ ਹੈ ਨਹੀਂ ਸਿਰ ਤੇ, ਪਰ ਇਹ ਨਿਹੰਗ ਕਹੀ ਜਾਂਦੇ ਇਹਨੂੰ, ਆਂਹਦੇ ਨਾਂ ਨਿਹੰਗ ਆ ਇਹਦਾ। ਚੱਲ ਕੋਈ ਨਹੀਂ।
ਗਲੀ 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 ਪਾਸੇ ਆ।
ਵੇਖੋ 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 ਕੀ ਬਣਦਾ ਵੀ। ਲੈ ਵੀ ਜੁੜ ਕੇ ਹੱਥ ਫੇਰ ਬਾਈ ਉਸੇ ਨਾਲ ਹੀ ਜਿਹਨੇ ਕੈਂਚੀ ਲਾਈ ਸੀ ਅੱਗੇ। ਹੁਣ ਵੇਖੋ ਕੀ ਹੁੰਦਾ, ਤੌਲ ਨਹੀਂ ਉਹਨੇ ਵੀ ਛੱਡੀ। ਦੇਖੋ ਦੇਖੋ, ਬਹੁਤ ਹੀ ਸੋਹਣੇ, ਬਹੁਤ ਹੀ ਰੇਡਰ, ਬਹੁਤ ਹੀ ਸੋਹਣੇ ਸਟਾਪਰ ਆ ਦੇ ਰੇਡਰ ਦੇ ਹੱਥ 'ਚ ਪੈਰ। ਬਹੁਤ ਹੀ ਸਟਾਪਰ ਵੀ ਬਹੁਤ ਜ਼ੋਰ ਲਾਇਆ ਸਟਾਪਰ ਨੇ ਵੇਖਣ ਨੂੰ, ਪਰ ਨਹੀਂ, ਪੈਰ ਰੇਡਰ ਦੇ ਹੱਥ 'ਚ। ਇਹ ਚੱਲਿਆ ਭੜਾਣੇ ਦਾ ਰੇਡਰ ਰੇਡ ਤੇ ਖਾਕੀ ਕੱਛੇ ਵਾਲਾ। ਦੇਖੋ ਦੇਖੋ, ਸ਼ਾਬਾਸ਼, ਬਹੁਤ ਅੱਛੇ। ਦੇਖੋ ਦੇਖੋ ਦੇਖੋ, ਨਹੀਂ ਨਹੀਂ, ਅਜੇ ਕਿਸੇ ਨੂੰ ਹੱਥ ਨਹੀਂ ਲੱਗਾ। ਦੇਖੋ, ਮੈਂ ਵੀ ਲਾ ਗਿਆ ਫੇਰ ਕਾਲੇ ਕੱਛੇ ਵਾਲੇ ਗਿਆਨੀ ਦਾ। ਨਹੀਂ ਨਹੀਂ, ਪੈ ਤਲਵੰਡੀ ਭਾਈ ਦੇ ਹੱਕ 'ਚ। ਚੱਲਿਆ ਵੀ ਵੈਲੀ, ਤਲਵੰਡੀ ਭਾਈ ਦਾ ਵੈਲੀ ਰੇਡ ਤੇ ਵੀ 10 ਰੁਪਏ ਜਾਪੀ ਨੂੰ ਟੂਰਨਾਮੈਂਟ ਲੰਗਰ ਕਮੇਟੀ ਦਾ 10 ਰੁਪਏ ਦੇ ਰਿਹਾ ਵੀ ਉਹ ਤਲਵੰਡੀ ਵਾਲੇ ਕਾਲੇ ਕੱਛੇ ਵਾਲੇ ਨੂੰ ਸਟਾਪਰ ਨੂੰ ਸੁਣਨਾ ਧੰਨਵਾਦ ਕਰਦੇ ਆ ਜੀ। ਲੈ ਵੀ ਵੈਲੀ ਵਾਪਸ ਪੈਰ ਲੈ ਕੇ ਤਲਵੰਡੀ ਭਾਈ ਦਾ, ਬਹੁਤ ਸੋਹਣਾ ਇਹ ਵੀ ਰੇਡਰ ਆ। ਅਸੀਂ ਚੱਲਿਆ ਵੀ ਖਾਕੀ ਕੱਛੇ ਵਾਲਾ ਰੇਡਰ ਰੇਡ ਤੇ, ਭੜਾਣੇ ਦਾ ਰੇਡਰ ਇਹ ਵੀ ਛਮਕਾ ਜਿਹਾ ਸਰੀਰ ਆ ਇਹਦਾ, ਬਹੁਤ ਸੋਹਣੀ ਗੇਮ ਹੈ ਇਹਦੀ। ਲੈ ਵੀ ਜੁੜ ਕੇ ਹੱਥ ਫੇਰ ਤਲਵੰਡੀ ਵਾਲੇ। ਲੈ ਵੇਖੋ, ਨਹੀਂ ਨਹੀਂ, ਪੈ ਭੜਾਣੇ ਦੇ ਹੱਕ, ਭੜਾਣੇ ਦੇ ਰੇਡਰ ਦੇ ਹੱਕ 'ਚ। ਚੱਲਿਆ ਵੀ ਨਿਹੰਗ ਫੇਰ ਰੇਡ ਤੇ, ਲਾਲ ਕੱਛੇ ਵਾਲਾ ਨੌਜਵਾਨ ਅਟਾਰੀ ਰੇਡਰ, ਬਹੁਤ ਸੋਹਣੀ ਰੇਡ ਹੈ ਇਹਦੀ ਵੀ। ਦੇਖੋ ਦੇਖੋ, ਦੇਖੋ ਦੇਖੋ, ਲੈ ਵੀ ਜੋੜ ਕੇ ਹੱਥ ਤੇ ਫੇਰ ਮੌਕਾ ਵੱਲ ਨਹੀਂ ਵੀ ਪੈਰ ਨਿਹੰਗ ਦੇ ਹੱਕ। ਲੈ ਵੀ ਚੱਲਿਆ ਫੇਰ ਭੜਾਣੇ ਦਾ ਰੇਡਰ ਰੇਡ ਤੇ ਭੜਾਣੇ ਦਾ। ਦੇਖੋ ਇਹ ਜੱਗਾ ਸਿੰਘ ਜੀ 5 ਰੁਪਏ ਹੋਰ ਮੈਨੂੰ ਦੇ ਰਹੇ ਜੱਗਾ ਸਿੰਘ ਜੀ। ਅਸੀਂ ਟੂਰਨਾਮੈਂਟ ਕਮੇਟੀ ਵੱਲੋਂ ਧੰਨਵਾਦ ਕਰਦੇ ਵੀ ਜਿਹੜਾ ਨਿਹੰਗ ਨੂੰ ਰੱਖੂਗਾ ਸਰਦਾਰ ਸਾਡੇ ਬਲ ਸਿੰਘ ਜੀ ਫੌਜੀ ਸਾਹਿਬਾਨ ਨੂੰ ਕਹਿ ਰਿਹਾ ਵੀ ਮੈਂ ਜਿਹੜਾ ਵੀ ਨਿਹੰਗ ਨੂੰ ਰੱਖੂਗਾ 10 ਰੁਪਏ ਮੈਂ ਦੇਊਗਾ, ਜਿਹੜਾ ਵੀ ਨਿਹੰਗ ਨੂੰ ਜੱਫਾ ਲਾਊਗਾ ਭੜਾਣੇ ਦਾ ਸਟਾਪ। ਲੈ ਆ ਵੇਖੋ ਵੇਖੋ ਨਹੀਂ ਵੇਖੋ ਕੀ ਹੁੰਦਾ ਵੇਖੋ ਨਹੀਂ ਬਹੁਤ ਬੜਾ ਮੈਚ ਲੈ ਗਏ ਤਲਵੰਡੀ ਵੀ 10 ਰੁਪਏ ਸਾਡੇ ਬਲ ਸਿੰਘ ਜੀ ਫੌਜੀ ਦੇ ਰਹੇ ਆ ਨਾਮ ਤਲਵੰਡੀ ਦੇ ਸਟਾਪਰ ਨੂੰ, ਕਾਲੇ ਕੱਚੇ ਵਾਲੇ ਨੂੰ। ਅਸੀਂ ਇਹਨਾਂ ਟੂਰਨਾਮੈਂਟ ਕਮੇਟੀ ਵੱਲੋਂ ਧੰਨਵਾਦ ਕਰਦੇ ਆ। ਲੈ ਵੀ ਚੱਲਿਆ ਵੈਲੀ ਹਰੀ ਨਿੱਕਰ ਵਾਲਾ ਮੁੰਡਾ ਤਲਵੰਡੀ ਭਾਈ ਦਾ ਰੇਡਰ ਆ ਵੀ ਪੰਤ ਵੱਲੋਂ ਫੌਜੀ ਵੱਲੋਂ ਇਹ ਜਿਹਨੇ ਹੁਣ ਜੱਫਾ ਲਾਈ ਨਿਹੰਗ ਨੂੰ, ਨਿਹੰਗ ਉਹ ਮੁੰਡਾ ਤਲਵੰਡੀ ਭਾਈ ਦਾ, ਨਹੀਂ ਨਹੀਂ ਤਲਵੰਡੀ ਭਾਈ ਕਾਲੇ ਕੱਚੇ ਵਾਲਾ ਸਟਾਪਰ। ਲੈ ਵੀ ਹਰੇ ਕੱਚੇ ਵਾਲਾ ਰੇਡਰ ਤਲਵੰਡੀ ਭਾਈ ਦਾ। ਤੇ ਲੈ ਵੀ ਜੁੜ ਗਏ ਹੱਥੋਂ ਫੇਰ ਕਾਲੇ ਕੱਚੇ ਵਾਲਾ ਲਾਲ ਧਾਰੀਆਂ ਦੇਖੋ ਪਿੜਦੇ ਭਰਾਵੇਂ ਕੁੱਕੜਾਂ ਵਾਂਗੂ ਲੜਦੇ ਕਿਵੇਂ ਜਾ ਰਹੇ, ਮਾਰਿਆ ਲਾ ਕੇ ਉਹ ਨਹੀਂ ਨਹੀਂ ਦੇਖੋ ਹਜੇ ਵੀ ਕੋਈ ਫੈਸਲਾ ਨਹੀਂ। ਪੈਨ ਤਲਵੰਡੀ ਭਾਈ ਦੇ ਹੱਕ, ਬਹੁਤ ਸੋਹਣਾ ਪੈਰ, ਬਹੁਤ ਪਿਆਰਾ ਪੈਰ। ਆ ਬਈ ਵੈਲੀ ਲੈ ਵੀ ਭੜਾਣੇ ਦਾ ਰੇਡਰ ਖਾਕੀ ਕੱਚੇ ਵਾਲਾ ਰੇਡ ਤੇ ਖਾਕੀ ਕੱਚੇ ਵਾਲਾ ਆਪਣਾ। ਲੈ ਵੀ ਜੁੜ ਕੇ ਹੱਥ ਫੇਰ ਗਿਆਨੀ ਨਾਲ ਦੇਖੋ ਪੈਰ ਤਲਵੰਡੀ ਦੇ ਹੱਕ, ਕਾਲੇ ਕੱਚੇ ਦੇ ਹੱਕ। ਹਾਂ ਲੈ ਵੀ ਚੱਲਿਆ ਫੇਰ ਨਿਹੰਗ। ਹਾਂ ਵੀ ਮੀਤੇ ਨੂੰ ਸਾਡੇ ਮਲਕੀਤ ਸਿੰਘ ਕੰਗ ਸਾਹਿਬ ਬੁਲਾਉਂਦੇ ਆ, ਜਿੱਥੇ ਵੀ ਆਉਣਾ ਇੱਥੇ ਸਟੇਜ ਤੇ ਪਿਛਲੇ ਪਾਸੇ ਆ ਜਾਣ। ਹਰਮੀਤ ਸਿੰਘ ਮੀਤੇ ਨੂੰ ਕੰਗ ਸਾਹਿਬ ਬੁਲਾਉਂਦੇ ਆ। ਲੈ ਵੀ ਨਿਹੰਗ ਫੇਰ ਰੇਡ ਤੇ ਤਲਵੰਡੀ ਭਾਈ ਦਾ ਨਿਹੰਗ ਲਾਲ ਕੱਚੇ ਵਾਲਾ ਖਿਡਾਰੀ, ਬਹੁਤ ਸੋਹਣੀ ਰੇਡ ਆ ਉਹਦੀ, ਉਹਦੇ ਸਟਾਪਰ ਵੀ ਬਹੁਤ ਵੀ ਜਿਹੜਾ ਨਿਹੰਗ ਨੂੰ ਕੋਈ ਸਵਾ ਬਲ ਸਿੰਘ ਵੱਲੋਂ 10 ਰੁਪਈਏ ਵੀ ਉਹਨੂੰ ਪੜਾਣੇ ਵਾਲਿਓ ਕਾਇਮ ਹੋ ਜਾਓ ਸਟਾਪਰ 10 ਰੁਪਈਏ ਨਾਮ ਆ ਵੀ ਇੱਥੇ।
ਵੀਰੇ ਪਾਣੀ ਅਸਲ।
ਦੇਖੋ ਦੇਖੋ ਲੈ ਵੀ ਜੁੜ ਗਿਆ ਆਪਣੇ ਕਾਲੇ ਕੱਚੇ ਵਾਲਾ। ਲੈ ਵੀ ਵੇਖੋ ਬਾਈਆਂ ਗੁੱਟ ਜਿੰਦਾ ਵਰਗੀ ਦਾ ਫਸ ਗਿਆ ਗੱਲ ਲੱਗਦਾ ਗਲਤ ਨਹੀਂ। ਦੇਖੋ ਦੇਖੋ ਨਹੀਂ ਨਹੀਂ ਪੈਰ ਤਲਵੰਡੀ ਭਾਈ ਜਾ ਕੇ ਜੱਗੇ ਵੱਲੋਂ 5 ਰੁਪਈਏ ਹੋਰ।